ਗੋਲੀ ਚੱਲਣ ਦੀਆਂ ਘਟਨਾਵਾਂ ਲਗਭਗ ਹਰ ਜ਼ਿਲ੍ਹੇ ਦੇ ਵਿੱਚ punjab ਦੇ ਵਾਪਰ ਰਹੀਆਂ। ਅੱਜ ਕਿਤੇ ਵਾਪਰ ਗਈ, ਕੱਲ ਕਿਤੇ ਵਾਪਰ ਗਈ। ਇਹੋ ਜਿਹੀ ਇੱਕ ਘਟਨਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਕਸਬਾ ਔੜ ਤੋਂ ਸਾਹਮਣੇ ਆਈ ਹੈ, ਜਿੱਥੇ ਨਿਸ਼ਾਨ ਸਿੰਘ ਦਾ ਇੱਕ ਨੌਜਵਾਨ ਕਸਰਤ ਕਰਨ ਦੇ ਲਈ ਜਿਮ ਦੇ ਵਿੱਚ ਜਾਂਦਾ ਹੈ ਤੇ ਉੱਥੇ ਤਿੰਨ ਨਕਾਬਪੋਸ਼ ਨੌਜਵਾਨ ਆਉਂਦੇ ਨੇ ਔਰ ਜਿਨ੍ਹਾਂ ਦੇ ਕੋਲ ਹਥਿਆਰ ਸਨ। ਉਸ ਨਿਸ਼ਾਨ ਸਿੰਘ ਦੇ ਦੱਸਣ ਮੁਤਾਬਕ ਕਿ ਪਹਿਲਾਂ ਮੇਰੇ ਡੋਲੇ ਦੇ ਉੱਤੇ ਖੰਡੇ ਦੇ ਨਾਲ ਵਾਰ ਕੀਤਾ, ਉਸ ਤੋਂ ਉਪਰੰਤ ਉਹ ਭੱਜ ਕੇ ਇੱਕ ਰਸੋਈ ਦੇ ਵਿੱਚ, ਜਿਮ ਦੀ ਰਸੋਈ ਦੇ ਵਿੱਚ ਵੜ ਗਿਆ, ਜਿੱਥੇ ਉਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਉਸਨੇ ਪੁਲਿਸ ਨੂੰ ਬਿਆਨ ਦਿੱਤੇ ਕਿ ਮੇਰੇ ਤੇ ਗੋਲੀਆਂ ਚਲਾਉਣ ਵਾਲਾ ਇੱਕ punjab ਦਾ ਨਾਮੀ ਗੈਂਗਸਟਰ ਗੈਂਗ ਹੈ, ਜਿਸ ਵੱਲੋਂ ਮੇਰੇ ਉੱਤੇ ਗੋਲੀਆਂ ਚਲਵਾਈਆਂ ਗਈਆਂ। ਮੇਰੇ ਤੇ ਪਹਿਲਾਂ ਵੀ ਪਰਚੇ ਕਰਵਾਏ ਗਏ ਨੇ ਜੋ ਝੂਠੇ ਨੇ। ਉਸ ਨਿਸ਼ਾਨ ਸਿੰਘ ਨੇ ਦੱਸਿਆ ਕਿ ਹੋ ਸਕਦਾ ਹੈ ਕਿ ਮੇਰੀ ਕਿਸੇ ਨਾ ਕਿਸੇ ਤਰੀਕੇ ਮੌਤ ਵੀ ਕਰਵਾ ਦੇਣ। ਲੇਕਿਨ ਅਸੀਂ ਸਵਾਲ ਇੱਥੇ ਖੜੇ ਕਰਦੇ ਹਾਂ ਕਿ ਸਾਡੀ punjab ਦੀ punjab ਪੁਲਿਸ, ਜਿਸ ਨੇ ਉਹ ਦੌਰ ਦੇ ਵਿੱਚੋਂ ਵੀ ਲੋਕਾਂ ਨੂੰ ਕੱਢ ਕੇ ਲਿਆਂਦਾ, ਜਿੱਥੇ ਕਿਹਾ ਜਾਂਦਾ ਸੀ ਕਿ ਸ਼ਾਮ ਨੂੰ ਜਾਂ ਸਵੇਰ ਨੂੰ ਜਿਹੜਾ ਘਰੋਂ ਵਿਅਕਤੀ ਬਾਹਰ ਨਿਕਲਿਆ ਉਹ ਮੁੜ ਕੇ ਘਰ ਵਾਪਸ ਆਏਗਾ ਕਿ ਨਹੀਂ ਆਏਗਾ, ਉਹ ਦੌਰ ਦੇ ਵਿੱਚੋਂ ਵੀ punjab ਪੁਲਿਸ ਨੇ punjab ਦੇ ਲੋਕਾਂ ਨੂੰ ਬਾਹਰ ਕੱਢ ਕੇ ਲੈ ਕੇ ਆਂਦਾ। ਲੇਕਿਨ ਇਸ ਵਕਤ ਮਾਹੌਲ ਇਹੋ ਜਿਹਾ ਬਦ ਤੋਂ ਬਦਤਰ ਬਣਿਆ ਹੋਇਆ ਕਿ ਹਰ ਥਾਂ ਦੇ ਉੱਤੇ ਗੋਲੀ ਚੱਲ ਰਹੀ ਹੈ ਔਰ ਕਿਸੇ ਨੂੰ ਵੀ ਇਸ ਵੇਲੇ ਪਤਾ ਨਹੀਂ ਉਹ ਘਰ ਆਪਣੇ ਸੇਫ ਆਏਗਾ ਜਾਂ ਨਹੀਂ ਆਏਗਾ। ਆਓ ਤੁਹਾਨੂੰ ਔੜ ਤੋਂ ਦਿਖਾਲਦੇ ਹਾਂ ਉੱਥੋਂ ਦੇ ਥਾਣੇਦਾਰ ਨਰੇਸ਼ ਕੁਮਾਰੀ ਉਹ ਕੀ ਕਹਿੰਦੇ ਨੇ ਔਰ ਜਿਮ ਦੇ ਵਿੱਚ ਕਸਰਤ ਕਰਨ ਗਏ ਜੋ ਇਸ ਵੇਲੇ ਜੇਰੇ ਇਲਾਜ ਨੇ ਹਸਪਤਾਲ ਦੇ ਵਿੱਚ ਨਿਸ਼ਾਨ ਸਿੰਘ, ਉਹ ਕੀ ਕਹਿਣਾ ਚਾਹੁੰਦੇ ਨੇ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੰਡ ਔੜ।
ਹਾਂਜੀ ਭਾਜੀ, ਕੀ ਨਾਮ ਆਪਣਾ ਭਾਜੀ?
ਨਿਸ਼ਾਨ ਸਿੰਘ।
ਅੱਛਾ, ਕੀ ਗੱਲਬਾਤ ਹੋਈ ਜੀ?
ਭਾਜੀ, ਮੈਂ ਜਿਮ ਦੇ ਵਿੱਚ ਸੀਗਾ, ਜਿਮ ਕਰਦਾ ਪਿਆ ਸੀਗਾ।
ਕਿਹੜੀ ਜਗ੍ਹਾ ਤੇ?
ਔਰ ਜਿਮ ਆ ਜੀ, ਹਾਊਸ ਆਫ ਚੈਂਪੀਅਨ।
ਠੀਕ ਹੈ ਜੀ।
ਹਾਂਜੀ, ਤੇ ਮੈਂ ਜਿਮ ਕਰਦਾ, ਐਕਸਰਸਾਈਜ਼ ਲਗਾਉਂਦਾ ਪਿਆ ਸੀਗਾ ਤੇ ਤਿੰਨ ਮੁੰਡੇ ਜਿਮ ਦੇ ਵਿੱਚ ਐਂਟਰ ਹੋਏ ਤੇ ਉਹਨਾਂ ਦੇ ਉਹਨਾਂ ਦੇ ਵਿੱਚੋਂ ਇੱਕ ਨੇ ਮੇਰੇ ਬਾਂਹ ਦੇ ਉੱਤੇ ਖੰਡਾ ਮਾਰਿਆ, ਲੈਫਟ ਬਾਂਹ ਦੇ ਉੱਤੇ। ਤੇ ਜਦੋਂ ਉਹਨੇ ਖੰਡਾ ਮਾਰਿਆ ਮੁੰਡੇ ਨੇ ਮੇਰੇ, ਮੈਂ ਸਾਈਡ ਤੇ ਹੋ ਗਿਆ। ਤੋਂ ਬਾਅਦ ਚੋਂ ਇੱਕ ਮੁੰਡਾ ਹੋਰ ਸੀ ਉਹਦੇ ਪਿੱਛੇ, ਉਹਨੇ ਮੇਰੇ ਤੇ ਫਾਇਰ ਕਰਨ ਲੱਗ ਪਿਆ। ਉਹ ਉਹਨੇ ਜਦੋਂ ਮੇਰੇ ਤੇ ਫਾਇਰ ਕੀਤੇ, ਮੈਂ ਸੱਜੇ ਖੱਬੇ ਹੋ ਕੇ ਬਚਾਅ ਕਰ ਲਿਆ ਆਪਣਾ। ਤੇ ਉੱਥੇ ਇੱਕ ਕਮਰਾ ਜਿਹਾ ਬਣਿਆ ਹੋਇਆ, ਰਸੋਈ ਜਿਹੀ ਬਣੀ ਹੋਈ ਹੈ ਜਿਮ ਦੀ, ਮੈਂ ਉਹਦੇ ਵਿੱਚ ਚਲਾ ਗਿਆ। ਉਹਦੇ ਵਿੱਚ ਜਾ ਕੇ ਮੈਂ ਦਰਵਾਜ਼ੇ ਨੂੰ ਲੋਕ ਲਾ ਲਿਆ, ਯਾਨੀ ਕਿ ਆਪਣੀ ਲ- ਲੱਤਾਂ ਨਾਲ ਦਰਵਾਜ਼ਾ ਰੋਕ ਲਿਆ ਤੇ ਇੱਕ ਹੱਥ ਨਾਲ ਵਿੰਡੋ ਲੱਗੀ ਹੈ ਛੋਟੀ ਜਿਹੀ, ਉਹ ਫੜ ਲਈ। ਤੇ ਬਟ ਉਹ ਮੁੰ- ਅਹ ਜਿਹੜਾ ਇੱਕ ਮੁੰਡਾ ਜਿਹਦੇ ਤੋਂ ਮੁੰਡੇ ਤੋਂ ਖੰਡਾ ਸੀਗਾ, ਉਹਨੇ ਖੰਡਾ ਮਾਰ ਕੇ ਦਰਵਾਜ਼ਾ ਤੋੜਨ ਦੀ ਟਰਾਈ ਕੀਤੀ, ਬਟ ਮੈਂ ਤੋੜਨ ਨਹੀਂ ਦਿੱਤਾ। ਤੇ ਜਿਹੜਾ ਦੂਸਰਾ ਮੁੰਡਾ ਸੀ, ਉਹ ਵਿੰਡੋ ਵਿੱਚ ਫਾਇਰ ਕਰਨ ਦੀ ਟਰਾਈ ਕਰਦਾ ਸੀ, ਪਰ ਮੈਂ ਉਹ ਵੀ ਦੱਬ ਕੇ ਰੱਖਿਆ ਪੂਰਾ। ਤੇ ਜਦੋਂ ਫਿਰ ਉਹ ਜਾਣ ਲੱਗੇ ਸੀ ਤੇ ਫਿਰ ਜਾਂਦੇ ਜਾਂਦੇ ਮੈਨੂੰ ਕਹਿ ਗਏ ਕਿ ਜਿਹੜੇ ਤੂੰ ਮੈਸੇਜ ਕਰਦਾ ਨਾ, ਹੁਣ ਕਰਕੇ ਦਿਖਾ, ਅਸੀਂ ਫੇਰ ਆਵਾਂਗੇ ਤੈਨੂੰ ਮਾਰਨ।
ਫਾਇਰ ਕਰਨ ਦੇ ਕਿੰਨੇ ਹਥਿਆਰ ਸੀ ਉਹਨਾਂ ਕੋਲ?
ਇੱਕੋ ਹੀ ਸੀ ਜੀ ਮੁੰਡੇ ਕੋਲ।
ਉਹ ਹਥਿਆਰ ਕਿੰਨੇ ਫਾਇਰ ਕੀਤੇ ਉਹਨਾਂ ਨੇ?
ਉਹਨਾਂ ਨੇ ਤਿੰਨ ਕੀਤੇ ਜੀ।
ਤਿੰਨ ਫਾਇਰ?
ਹਾਂਜੀ।
ਤੇ ਹੋਰ ਕਿਸੇ ਦਾ ਨੁਕਸਾਨ ਤਾਂ ਨਹੀਂ ਹੋਇਆ ਉੱਥੇ?
ਨਹੀਂ, ਹੋਰ ਨਹੀਂ ਹੋਇਆ ਜੀ ਕਿਸੇ ਦਾ।
ਪੁਲਿਸ ਆ ਗਈ ਸੀ ਮੌਕੇ ਤੇ?
ਹਾਂਜੀ, ਪੁਲਿਸ ਆ ਗਈ ਸੀ, ਦੋ ਤਿੰਨ ਮਿੰਟ ਦੇ ਵਿੱਚ ਹੀ ਆ ਗਈ ਸੀ ਬਾਅਦ 'ਚ।
ਇਹਨਾਂ ਦੀ ਕੋਈ ਪਹਿਲਾਂ ਵੀ ਤੁਹਾਡੇ ਨਾਲ ਗੱਲਬਾਤ ਹੈਗੀ?
ਹਾਂਜੀ, ਮੇਰੇ ਤੇ ਜੀ ਇੱਕ ਐਫ ਆਈ ਆਰ ਕਰਾਈ ਹੋਈ ਆ ਮੁੰਡੇ ਨੇ, ਉਹ ਵੀ ਝੂਠੀ ਹੋਈ ਐਫ ਆਈ ਆਰ ਆ। ਤੇ ਉਹਦੇ ਕਰਕੇ ਇਹ ਮੁੰਡਾ ਮੇਰੇ ਨਾਲ ਯਾਨੀ ਕਿ ਰੰਜਿਸ਼ ਹੀ ਰੱਖਦਾ ਵਾ ਤੇ ਇਹਦੇ ਮੁੰਡੇ ਦਾ ਖੱਤਰੀ ਕੇ ਆਪਣਾ ਲਿੰਕ ਆ ਇਹਦੇ ਰੋਕੀ ਦੇ, ਤੇ ਸਭ ਕੁਝ ਕਰਾ ਰਿਹਾ, ਜੋ ਵੀ ਹਮਲੇ ਕਰਾ ਰਹੇ ਮੇਰੇ ਉੱਤੇ। ਪਹਿਲੇ ਵੀ ਦੋ ਤਿੰਨ ਵਾਰ ਹੋ ਚੁੱਕੇ ਆ।
ਤੋਂ ਬਾਅਦ ਤੁਸੀਂ ਕਿਹਨਾਂ ਨਾਲ ਸੰਪਰਕ ਕੀਤਾ?
ਮੈਂ ਆਪਣੇ ਫਾਦਰ ਨਾਲ ਸੰਪਰਕ ਕੀਤਾ, ਮੇਰੇ ਫਾਦਰ ਤੇ ਮੇਰੇ ਮਦਰ ਉੱਥੇ ਉਸੇ ਟਾਈਮ ਆ ਗਏ ਸੀਗੇ।
ਪੁਲਿਸ ਤੁਹਾਡੇ ਆਉਣ ਤੋਂ ਬਾਅਦ ਆਈ ਹੈ?
ਤੇ ਨਹੀਂ, ਮੈਂ ਉਹ- ਜਦੋਂ ਮੈਂ ਉੱਥੇ ਸੀਗਾ ਜਿਮ ਦੇ ਵਿੱਚ, ਪੁਲਿਸ ਵੀ ਉੱਥੇ ਆ ਗਈ ਸੀਗੀ। ਹਾਂਜੀ, ਦੋ ਦੋ ਤਿੰਨ ਮਿੰਟ।
ਕਿਹੜਾ ਅਫਸਰ ਪਹੁੰਚਿਆ ਸੀ ਉੱਥੇ?
ਇੱਕ ਤਾਂ ਐਸਐਚਓ ਮੈਮ ਪਹੁੰਚੇ ਸੀ ਤੇ ਨਾਲ ਉਹਨਾਂ ਦੇ ਇਹ, ਇੱਕ ਹੋਰ ਸੀਗਾ ਬੰਦਾ, ਹੁਣ ਮੈਨੂੰ ਉਹਨਾਂ ਦਾ ਨਾਮ ਨਹੀਂ ਉਹਦਾ।
ਹਾਂਜੀ ਮੈਮ, ਇੱਥੇ ਜਿਹੜੀ ਜਿਮ ਤੇ ਕੋਈ ਹਮਲਾ ਹੋਇਆ, ਕੀ ਗੱਲਬਾਤ ਹੋਈ?
ਇੱਕ ਸਾਡੀ ਅੱਜ ਪੈਟਰੋਲਿੰਗ ਪਾਰਟੀ ਜਿਹੜੀ ਉਹ ਤਕਰੀਬਨ ਅੱਠ ਕੁ ਵਜੇ ਇੱਥੇ ਪੈਟਰੋਲਿੰਗ ਕਰ ਰਹੀ ਸੀ, ਤੋਂ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਹਾਊਸ ਆਫ ਚੈਂਪੀਅਨਸ ਜਿਮ ਹੈ ਜਿਹੜਾ, ਉੱਥੇ ਕੋਈ ਕਿਸੇ ਲੜਕੇ ਤੇ ਹਮਲਾ ਹੋਇਆ ਹੈ। ਤੇ ਜਿਹੜਾ ਮੌਕੇ ਤੇ ਪਹੁੰਚ ਕੇ ਅ, ਪੁਲਿਸ ਪਾਰਟੀ ਫਿਰ ਮੇਰੇ ਵੱਲੋਂ ਜਿਹੜਾ ਮੌਕਾ ਦੇਖਿਆ ਗਿਆ ਤੇ ਉਹਦੇ ਵਿੱਚ ਜਿਹੜਾ ਉਹ ਲੜਕਾ ਸੀਗਾ ਇੱਕ ਨਿਸ਼ਾਨ ਸਿੰਘ ਨਾਮ ਦਾ, ਉਹਦੇ ਤੇ ਬਾਂਹ ਤੇ ਫੋਰਆਰਮ ਤੇ ਜਿਹੜੀ ਹੈਗੀ ਇੱਕ ਅ, ਖੰਡੇ ਦਾ ਵਾਰ ਹੋਇਆ ਹੈ। ਤੇ ਅਹ, ਉਹਦੀ ਕੋਈ ਜਿਹੜੀ ਅਹ, ਪਿੱਛੇ ਉਹਦੇ ਕੀ ਵਜ੍ਹਾ ਹੈ, ਉਹ ਉਹਦੀ ਸਟੇਟਮੈਂਟ ਜਿਹੜੀ ਅਸੀਂ ਲੈ ਕੇ ਫਿਰ ਉਹ ਤੁਹਾਨੂੰ ਨੈਕਸਟ ਅਸੀਂ ਦੱਸ ਸਕਦੇ ਹਾਂ।
ਕੁਝ ਪਤਾ ਲੱਗਾ ਵੀ ਹਮਲਾਵਰ ਕਿੰਨੇ ਜਣੇ ਸੀ, ਕਿੱਦਾਂ ਆਏ ਸੀ, ਉਹਨਾਂ ਨੇ ਆਪਣੇ ਮੂੰਹ ਢੱਕੇ ਹੋਏ ਸੀ ਜਾਂ ਕਿੱਦਾਂ? ਕੁਛ ਸਾਹਮਣੇ ਆਈ ਕੋਈ ਗੱਲ?
ਉਹਦੇ ਦੱਸਣ ਮੁਤਾਬਕ ਜਿਹੜਾ ਹੈਗੇ ਤਿੰਨ ਲੜਕੇ ਸੀਗੇ, ਅਹ ਮੂੰਹ ਢਕਿਆ ਹੋਇਆ ਸੀ ਉਹਨਾਂ ਨੇ, ਆਇਡੈਂਟੀਫਾਈ ਕੋਈ ਨਹੀਂ ਹਲੇ ਉਹਨੇ ਕੀਤਾ ਤੇ ਬਾਕੀ ਜਿਹੜੀ ਕਾਰਵਾਈ ਹੈ ਸਾਰੀ ਉਹਦੇ ਸਟੇਟਮੈਂਟ ਤੋਂ ਬਾਅਦ ਹੀ ਅਹ, ਆਪਾਂ ਨੂੰ ਹੋਏਗਾ।
ਹਮਲਾ ਹੋਇਆ ਉਹ ਕਿੰਨਾ ਕੁ ਜ਼ਿਆਦਾ, ਕੋਈ ਜ਼ਿਆਦਾ ਸੱਟ ਚੋਟ ਜਾਂ ਕਿੱਦਾਂ?
ਵੈਸੇ ਤਾਂ ਉਹ ਅਹ, ਠੀਕ ਸੀ ਉਹ, ਪਰ ਚਲੋ ਜਿਹੜੀ ਬਾਂਹ ਦੇ ਸੱਟ ਲੱਗੀ ਹੈ ਉਸ ਮੁਤਾਬਕ।
ਮੈਡਮ, ਕੀ ਕਾਰਨ ਲੱਗ ਰਿਹਾ ਹਮਲੇ ਦਾ? ਕੁਛ ਆਇਆ ਕੋਈ ਤੱਥ ਸਾਹਮਣੇ ਆਇਆ ਕੁਛ?
ਅਹ ਦੇਖੋ, ਇਹ ਤਾਂ ਉਹਦੇ ਕੰਪਲੇਨੈਂਟ ਦੇ ਦੱਸਣ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕੀ ਐਂਗਲ ਹੋ ਸਕਦਾ ਹੈ। ਕੋਈ ਹੋ ਸਕਦਾ ਲੜਕਿਆਂ ਦੀ ਆਪਸ 'ਚ ਕੋਈ ਰੰਜਿਸ਼ਬਾਜੀ ਹੋਵੇ ਕਿਸੇ ਨਾਲ।